ਹੁਣ ਪੰਜਾਬ ਦੇ ਕਿਸਾਨ ਖੇਤੀਬਾੜੀ ਨਾਲ ਜੁੜੀ ਹਰ ਜਾਣਕਾਰੀ ਆਪਣੇ ਮੋਬਾਈਲ ਤੋਂ ਲੈ ਸਕਦੇ ਨੇ। ਜੀ ਹਾਂ, ਪੰਜਾਬ ਦੇ ਖੇਤੀਬਾੜੀ ਵਿਭਾਗ ਨੇ ਇੱਕ ਅਜਿਹੀ ਐਪ ਲਾਂਚ ਕੀਤੀ ਹੈ ਜਿਸ ਨੂੰ ਇੰਸਟਾਲ ਕਰਨ ਦੇ ਉੱਤੇ, ਜਿਸ ਨੂੰ ਮੋਬਾਈਲ ਦੇ ਵਿੱਚ ਪਾਉਣ ਤੋਂ ਬਾਅਦ ਜਿਹੜਾ ਖੇਤੀਬਾੜੀ ਨਾਲ ਜੁੜੀ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨ ਲੈ ਸਕਦਾ ਹੈ। ਤੇ ਮੈਂ ਹਾਂ ਹੁਣ ਪੰਜਾਬ ਦੇ ਖੇਤੀ ਭਵਨ ਖੇਤੀਬਾੜੀ ਵਿਭਾਗ ਦੇ ਦਫ਼ਤਰ ਦੇ ਵਿੱਚ, ਤੇ ਇੱਥੇ ਸਾਡੇ ਨਾਲ ਨੇ ਖੇਤੀਬਾੜੀ ਸੂਚਨਾ ਅਫਸਰ ਡਾਕਟਰ ਗੁਰਜੀਤ ਸਿੰਘ ਬਰਾੜ ਜੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਐਪ ਆ, ਜਿਹੜੀ ਸੁਵਿਧਾ ਆ, ਇਹ ਆਖਿਰ ਸੁਵਿਧਾ ਹੈ ਕਿਵੇਂ ਆ ਤੇ ਕਿਸਾਨ ਇਸ ਤੋਂ ਜਿਹੜਾ ਹੈ ਕਿਸ ਤਰ੍ਹਾਂ ਜਿਹੜਾ ਫਾਇਦਾ ਲੈ ਸਕਦੇ ਨੇ ਔਰ ਕਿਸ ਤਰ੍ਹਾਂ ਜਿਹੜਾ ਕਿਸਾਨ ਆਪਣੇ ਮੋਬਾਈਲ ਦੇ ਵਿੱਚ ਇਸ ਨੂੰ ਇੰਸਟਾਲ ਕਰ ਸਕਦਾ ਜਾਂ ਪਾ ਸਕਦਾ ਹੈ। ਹਾਂਜੀ ਡਾਕਟਰ ਸਾਹਿਬ, ਜਿਹੜੀ ਇਹ mobile App ਤੁਸੀਂ ਲਾਂਚ ਕੀਤੀ ਹੈ ਤੇ ਇਹਦੇ ਪਿੱਛੇ ਲਾਂਚ ਕਰਨ ਪਿੱਛੇ ਮਕਸਦ ਕੀ ਸੀ ਤੇ ਕੀ ਤੁਸੀਂ ਇਹਦੇ ਨਾਲ ਕਿਸਾਨਾਂ ਨੂੰ ਫਾਇਦਾ ਦੇਣਾ ਚਾਹੁੰਦੇ ਹੋ? ਤੇ ਦੂਜੀ ਜਿਹੜੀ ਮੇਰੀ ਸਵਾਲ ਹੈ ਵੀ ਕਿਸ ਤਰ੍ਹਾਂ ਕਿਸਾਨ ਜਿਹੜਾ ਹੈ ਇਹ ਐਪ ਕਿਸ ਤਰ੍ਹਾਂ ਜਿਹੜਾ ਹੈ ਮੋਬਾਈਲ ਵਿੱਚ ਲਾਂਚ ਕਰ ਸਕਦਾ ਹੈ, ਯਾਨੀ ਇੰਸਟਾਲ ਕਰ ਸਕਦਾ ਹੈ?
ਸੁਖਵਿੰਦਰ ਜੀ, ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਹੈ। ਹਰ ਇੱਕ ਕਿਸਾਨ ਪਰਿਵਾਰ ਦੇ ਘਰੇ ਫੋਨ ਹੈ। ਇਸ ਦਾ ਮੇਨ ਮਕਸਦ ਹਰ ਸਮੇਂ ਅਪਡੇਟਡ ਜਾਣਕਾਰੀ, ਨਵੀਂ ਜਾਣਕਾਰੀ ਕਿਸਾਨ ਨੂੰ ਮੁਹੱਈਆ ਕਰਾਉਣੀ। ਇਸ 'ਤੇ ਖੇਤੀਬਾੜੀ ਵਿਭਾਗ ਨੇ ਇੱਕ ਕਿਸਾਨ ਵੀਰਾਂ ਨੂੰ ਸਮੇਂ ਸਿਰ ਸਹੀ ਲੋੜੀਂਦੀ ਜਾਣਕਾਰੀ ਦੇਣ ਲਈ ਇੱਕ ਐਪ ਲਾਂਚ ਕੀਤੀ ਹੈ। ਉਹ ਉਸ ਦਾ ਨਾਮ ਹੈ ਕਿਸਾਨ ਸੁਵਿਧਾ। ਕਿ ਆ ਤੁਸੀਂ ਗੂਗਲ ਪਲੇ ਦੇ ਵਿੱਚ ਜਾਓਗੇ, ਹਰ ਇੱਕ ਵੀਰ ਦੇ ਘਰੇ, ਜਿਹਦੇ ਘਰੇ ਸਮਾਰਟਫੋਨ ਹੈ, ਉਸ ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਇੱਕ ਗੂਗਲ ਪਲੇ ਸਟੋਰ ਹੈ। ਛੋਟੇ ਛੋਟੇ ਬੱਚਿਆਂ ਨੂੰ ਪਤਾ ਹੈ, ਜਿੱਥੋਂ ਉਹ ਗੇਮਾਂ ਡਾਊਨਲੋਡ ਕਰਦੇ ਆ। ਤਾਂ ਉੱਥੇ ਉਹ ਜਾ ਕੇ, ਇਹ ਕਿਸਾਨ ਸੁਵਿਧਾ ਐਪ ਦਾ ਨਾਂ ਹੈ, ਉਹਦੇ ਜਾ ਕੇ ਉਹ ਕਿਸਾਨ ਸੁਵਿਧਾ ਟਾਈਪ ਕਰਨਗੇ।
ਜਿਵੇਂ ਆਪਣੇ ਕੋਲ ਮੋਬਾਈਲ ਹੈ, ਸਮਾਰਟਫੋਨ ਹੈ ਜੀ, ਅਸੀਂ ਗੂਗਲ ਐਪ ਖੋਲ੍ਹ ਰਹੇ ਆ ਤੇ ਉਹਦੇ ਵਿੱਚ ਕਿਸਾਨ ਸੁਵਿਧਾ
ਹਾਂ, ਹੂੰ ਹੂੰ ਕਿਸਾਨ ਸੁਵਿਧਾ ਟਾਈਪ ਕੀਤਾ ਹੈ ਜੀ।
ਟੈਪ ਕੀਤਾ,
ਆਹ ਥੱਲੇ ਕਿਸਾਨ ਸੁਵਿਧਾ ਆ ਗਿਆ। ਇਹਨੂੰ ਤੁਸੀਂ ਜਦੋਂ ਕਲਿੱਕ ਕਰੋਗੇ, ਆਹ ਕਿਸਾਨ ਸੁਵਿਧਾ ਦਾ ਇੱਕ ਲੋਗੋ ਆਏਗਾ, ਜਿਸ ਦੇ ਤੁਸੀਂ ਡਾਊਨਲੋਡ ਕਰੋਗੇ। ਇਸ ਤੇ ਇੰਸਟਾਲ ਕਰਨ ਦਾ ਬਟਨ ਨੱਪਣਾ ਹੈ।
ਇੰਸਟਾਲ,
ਉਹ ਇੰਸਟਾਲ ਹੋਣ ਤੋਂ ਬਾਅਦ ਓਪਨ ਦਾ ਨਿਸ਼ਾਨ ਆਏਗਾ, ਆਪਾਂ ਓਪਨ ਕਰਾਂਗੇ।
ਹਾਂਜੀ, ਓਪਨ ਤਾਂ ਕਰਤਾ ਤੁਸੀਂ। ਇਹ ਇੱਕ ਰਜਿਸਟ੍ਰੇਸ਼ਨ ਫਾਰਮ ਆ ਗਿਆ ਜੀ ਇਹਦੇ 'ਚੋਂ ਨਾ।
ਫਾਰਮ ਆ ਗਿਆ। ਸਭ ਤੋਂ ਪਹਿਲਾਂ ਤਾਂ ਲੈਂਗੁਏਜ ਹੈ ਜੀ। ਲੈਂਗੁਏਜ ਤੁਸੀਂ ਇਸ ਨੂੰ ਪੰਜਾਬੀ, ਕਿਸਾਨ ਵੀਰਾਂ ਦੀ ਸਭ ਤੋਂ ਵੱਡੀ ਸੁਵਿਧਾ ਇਹ ਹੈ ਵੀ ਆਪਣੀ ਪੰਜਾਬੀ ਲੈਂਗੁਏਜ ਵਿੱਚ ਇਹ ਉਪਲਬਧ ਹੈ। ਜੇ ਕਿਸੇ ਦੇ ਇੰਗਲਿਸ਼ ਪੜ੍ਹਿਆ ਜਾਂ ਕੋਈ ਹੋਰ ਨਹੀਂ ਪੜ੍ਹਿਆ, ਤਾਂ ਪੰਜਾਬੀ ਸਿਲੈਕਟ ਕਰਕੇ ਇਸ ਨੂੰ ਪੰਜਾਬੀ ਵਿੱਚ ਕਰ ਸਕਦਾ ਹੈ। ਆਹ ਦੇਖੋ, ਪੰਜਾਬੀ ਸਿਲੈਕਟ ਕਰਦੇ ਹਾਂ, ਨਾਂ ਆ ਗਿਆ, ਮੋਬਾਈਲ ਨੰਬਰ ਆ ਗਿਆ, ਸਟੇਟ ਕਿਹੜੇ ਚ ਚੋਣ ਹੈ ਕਰੋ। ਸਟੇਟ ਤੋਂ ਬਾਅਦ
ਬਲਾਕ, ਜ਼ਿਲ੍ਹਾ ਆ ਗਿਆ, ਬਲਾਕ ਆ ਗਿਆ।
ਜ਼ਿਲ੍ਹਾ ਆ ਗਿਆ ਜੀ, ਜ਼ਿਲ੍ਹੇ ਤੋਂ ਬਾਅਦ ਬਲਾਕ ਆ ਗਿਆ। ਇਹ ਸਾਰੀ ਜਦੋਂ ਤੁਸੀਂ ਇਨਫੋਰਮੇਸ਼ਨ ਭਰ ਦਿੰਦੇ ਹੋ, ਇੱਥੇ ਰਜਿਸਟਰਡ ਦਾ ਆ ਜਾਂਦਾ, ਇਹਨੂੰ ਕਲਿੱਕ ਕਰੋਗੇ, ਤੁਹਾਡਾ ਇੱਥੇ ਰਜਿਸਟ੍ਰੇਸ਼ਨ ਹੋ ਜਾਏਗੀ। ਇਹ ਕਿਸਾਨ ਵੀਰੋ, ਜਦੋਂ ਤੁਸੀਂ ਡਾਊਨਲੋਡ ਕਰ ਲਈ, ਉਸ ਤੋਂ ਬਾਅਦ ਇਹ ਤੁਹਾਡੀ ਸਕਰੀਨ ਆ ਜਾਏਗੀ। ਸਕਰੀਨ ਤੇ ਤੁਹਾਡੇ ਹਰ ਇੱਕ ਤਰ੍ਹਾਂ ਦਾ ਜਿਹੜਾ ਹੈ ਉਹ ਤੁਹਾਨੂੰ ਜਾਣਕਾਰੀ ਮਿਲੇਗੀ। ਜਿਵੇਂ ਕਿ ਹੁਣ ਤੁਸੀਂ ਕੋਈ ਵੀ ਮੌਸਮ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਜਦੋਂ ਤੁਸੀਂ ਮੌਸਮ ਤੇ ਕਲਿੱਕ ਕਰੋਗੇ, ਮੌਸਮ ਤੇ ਕਲਿੱਕ ਕਰਦਿਆਂ ਸਾਰ ਹੀ ਤੁਹਾਡੇ ਜਿਹੜਾ ਬਲਾਕ ਤੱਕ ਦਾ ਮੌਸਮ ਦਾ ਡਾਟਾ ਹੈ ਉਹ ਇਹਨੇ ਫਲੈਸ਼ ਕਰ ਦੇਣਾ ਹੈ ਕਿ ਅੱਜ ਤੁਹਾਡੇ ਇੱਥੇ ਮੀਂਹ ਪਊਗਾ, ਅੱਜ ਤੁਹਾਡੇ ਗਰਮੀ ਪਊਗੀ, ਇੰਨਾ ਟੈਂਪਰੇਚਰ ਰਹੂਗਾ, ਜਿਸ ਤੋਂ ਤੁਹਾਨੂੰ ਇਹ ਲੱਗ ਸਕਦਾ ਪਤਾ ਵੀ ਤੁਸੀਂ ਹੁਣ ਇਹ ਫਸਲ ਤੇ ਕੀ ਕਰਨਾ ਹੈ। ਮੰਨ ਲਓ ਤੁਹਾਡੇ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਮੀਂਹ ਦਿਖਾ ਰਿਹਾ ਤਾਂ ਤੁਸੀਂ ਝੋਨੇ ਦੀ ਫਸਲ ਨੂੰ ਪਾਣੀ ਨਾ ਲਾਓ। ਜੇ ਤੁਹਾਡੇ ਸੱਤ ਦਿਨਾਂ ਤੱਕ ਮੀਂਹ ਨਹੀਂ ਦਿਖਾ ਰਿਹਾ ਤਾਂ ਫਿਰ ਤੁਸੀਂ ਭਰਮਾ ਪਾਣੀ ਲਾਓ। ਜੇ ਕਿਸੇ ਕਿਸਾਨ ਵੀਰ ਨੇ ਕੋਈ ਸਪਰੇਅ ਕਰਨੀ ਹੈ, ਕਿਸੇ ਕਿਸਾਨ ਵੀਰ ਨੇ ਕੋਈ ਨਦੀਨ ਨਾਸ਼ਕ ਪਾਉਣੀ ਹੈ, ਤਾਂ ਉਸ ਨੂੰ ਇਹ ਹੈ ਕਿ ਉਹ ਜੇ ਉਸ ਦਿਨ ਮੀਂਹ ਵਿਖਾ ਰਿਹਾ ਹੈ ਤਾਂ ਉਸ ਨੂੰ ਟਾਲ ਕਰ ਸਕਦਾ ਹੈ। ਅਸੀਂ ਅੱਗੇ ਬਹੁਤ ਵਾਰੀ ਵੇਖਿਆ ਸੀ, ਕਿਸਾਨ ਵੀਰਾਂ ਦੇ ਜਾ ਕੇ ਸਲਾਹ ਕਰੀ ਦੀ ਦੇਈਦੀ ਸੀ ਵੀ ਆਹ ਸਪਰੇਅ ਕਰੋ, ਤੁਹਾਡਾ ਇਹ ਬਚਜੂ। ਪਰ ਜਦੋਂ ਅਸੀਂ ਹਫ਼ਤੇ ਬਾਅਦ ਜਾ ਕੇ ਦੇਖਦੇ ਤੇ ਕਿਸਾਨ ਵੀਰਾਂ ਨੇ ਦੱਸਣਾ ਵੀ ਅਸੀਂ ਇਹ ਸਪਰੇਅ ਵੀ ਕਰਤੀ ਜੀ, ਫੇਰ ਨਹੀਂ ਬਚਿਆ। ਅਸੀਂ ਇਹ ਸੋਚਾਂ ਵਿੱਚ ਪੈ ਜਾਣਾ ਵੀ ਕੀ ਇਹ ਸਪਰੇਅ ਨੇ ਅਸਰ ਨਹੀਂ ਕੀਤਾ, ਪਰ ਉਹ ਵੇਖਣ ਤੇ ਪਤਾ ਲੱਗਦਾ ਵੀ ਇਹ ਸਪਰੇਅ ਕਰਕੇ ਆਇਆ ਸੀ, ਘੰਟੇ ਬਾਅਦ ਮੀਂਹ ਪੈ ਗਿਆ। ਉਹ ਉਹ ਤੁਹਾਡਾ ਪੈਸਾ ਵੀ ਜਾਇਆ ਜਾਂਦਾ ਸੀ ਤੇ ਅਸਰ ਵੀ ਨਹੀਂ ਹੁੰਦਾ ਸੀ। ਹੁਣ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਤੁਸੀਂ ਕਿਹੜਾ ਆਪਰੇਸ਼ਨ ਕਰਨਾ ਹੈ, ਕਦੋਂ ਕਰਨਾ ਹੈ, ਉਹ ਤੁਸੀਂ ਮੌਸਮ ਪਹਿਲਾਂ ਦੇਖ ਕੇ ਕਰਨ ਕਰਨਾ ਪੈਂਦਾ ਤਾਂ ਕਿ ਤੁਹਾਡਾ ਪੂਰੇ ਪੈਸੇ ਦਾ ਮੁੱਲ ਮਿਲ ਸਕੇ।
ਜਿਵੇਂ ਇਹਦੇ ਵਿੱਚ ਜੀ ਮੌਸਮ ਆ ਗਿਆ ਜੀ, ਮੌਸਮ ਆ ਗਿਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਹੈਗਾ ਜੀ।
ਹਾਂ ਹੂੰ ਮੌਸਮ ਆ ਗਿਆ, ਦੇਖੋ। ਹੂੰ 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 ਤਾਪਮਾਨ ਆ ਗਿਆ ਘੱਟੋ ਘੱਟ ਵੱਧੋ ਵੱਧ, ਨਮੀ ਆ ਗਈ, ਤੇ ਉਸ ਤੋਂ ਬਾਅਦ ਹਵਾ, ਮੀਂਹ, ਤੇ ਆਹ ਥੱਲੇ ਤੁਹਾਡਾ ਅਗਲੇ ਦਿਨਾਂ ਦਾ ਕੀ ਆ ਰਿਹਾ, ਸੋਮ, ਮੰਗਲ, ਬੁੱਧ, ਅਗਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਮੌਸਮ ਤੁਹਾਡੇ ਰਹਿਣ ਦੀ ਸੰਭਾਵਨਾ ਹੈ, ਕਿੰਨਾ ਟੈਂਪਰੇਚਰ ਕਿੱਥੋਂ ਤੱਕ ਰਹੇਗਾ, ਕੀ ਇਹਦੇ ਵਿੱਚ ਬੱਦਲਵਾਈ ਰਹੂਗੀ, ਮੀਂਹ ਪਏਗਾ ਨਹੀਂ ਪਏਗਾ, ਇਹ ਇਹ ਦਿਖਾਏਗਾ।
ਅਗਲੇ ਚਾਰ ਦਿਨਾਂ ਦਾ ਮੌਸਮ ਦਿਖਾਉਂਦਾ ਐਡਵਾਂਸ ਜੀ।
ਹਾਂਜੀ, ਚਾਰ ਦਿਨਾਂ ਦਾ ਜੀ।
ਅੱਛਾ ਜੀ।
ਜੇ ਤੁਸੀਂ ਜ਼ਿਆਦਾ ਵੀ ਦੇਖਣਾ ਚਾਹੁੰਦੇ ਹੋ ਤਾਂ ਦਸ ਦਿਨ ਤੱਕ ਵੀ ਉਹਦੇ 'ਚ ਸੈਟਿੰਗ ਹੋ ਸਕਦੀ ਹੈ, ਦਸ ਦਿਨਾਂ ਤੱਕ ਦਾ ਉਹ ਦਿਖਾ ਸਕਦਾ ਹੈ। ਇਹ ਤਾਂ ਅਸੀਂ ਕਿਸਾਨ ਵੀਰੋ ਮੌਸਮ ਬਾਰੇ। ਉਸ ਤੋਂ ਬਾਅਦ ਇੱਕ ਇਹਦੇ ਵਿੱਚ ਵਿਕਰੇਤਾ ਦਾ ਅਸੀਂ ਪਾਇਆ ਹੈ।
ਵਿਕਰੇਤਾ ਜੀ।
ਵਿਕਰੇਤਾ ਦਾ ਇਹ ਹੈ ਕਿ ਤੁਹਾਡੇ ਜਿਹੜਾ ਇਲਾਕਾ ਹੈ ਉਸ ਦੇ ਵਿੱਚ, ਉਸ ਬਲਾਕ ਦੇ ਵਿੱਚ, ਉਸ ਜ਼ਿਲ੍ਹੇ ਦੇ ਵਿੱਚ ਤੁਹਾਡੇ ਕਿਸ ਕਿਸ ਚੀਜ਼ ਦੇ ਕਿੰਨੇ ਕਿੰਨੇ ਡੀਲਰ ਹਨ, ਉਹਨਾਂ ਦਾ ਕੰਟੈਕਟ ਨੰਬਰ ਕੀ ਹੈ। ਮੰਨ ਲਓ ਤੁਸੀਂ ਖਾਦ ਲੈਣ ਜਾਣਾ ਹੈ, ਤੁਹਾਡੇ ਕੋਲੇ ਹਰੇਕ ਡੀਲਰ ਦਾ ਨੰਬਰ ਆ ਜਾਊ ਵੀ ਖਾਦ ਦੇ ਵਿਕਰੇਤਾ ਆ ਨੇ, ਉਹਨਾਂ ਦਾ ਨੰਬਰ ਆ ਜਾਊਗਾ। ਤੁਸੀਂ ਯੂਰੀਆ ਲੈਣੀ ਹੈ, ਤੁਸੀਂ ਉੱਥੇ ਫੋਨ ਕਰੋ ਵੀ ਭਾਈ ਤੇਰੇ ਕੋਲੇ ਯੂਰੀਆ ਅਵੇਲੇਬਲ ਹੈ, ਜੇ ਹੈ ਆਪਦਾ ਜਾਓ ਲੈ ਕੇ ਆ ਜਾਓ। ਜੇ ਅੱਗੇ ਇਹ ਹੁੰਦਾ ਸੀ ਵੀ ਕਈ ਵਾਰੀ ਕਿਸਾਨ ਵੀਰ ਜਾਂਦੇ, ਟਰੈਕਟਰ ਟਰਾਲੀ ਲੈ ਕੇ ਜਾਂਦੇ, ਉੱਥੇ ਮੰਡੀ ਦੇ ਵਿੱਚ ਤੁਰੇ ਫਿਰਦੇ, ਫਿਰ ਵੀ ਸ਼ਾਮ ਨੂੰ ਨਿਰਾਸ਼ ਹੋ ਕੇ ਮੁੜਨਾ ਪੈਂਦਾ ਸੀ ਵੀ ਫਲਾਨੀ ਚੀਜ਼ ਨਹੀਂ ਮਿਲੀ। ਹੁਣ ਤੁਹਾਡੀ ਅਪਡੇਟ ਤੁਹਾਡੀ ਜੇਬ ਦੇ ਵਿੱਚ ਇਹ ਚੀਜ਼ ਅਵੇਲੇਬਲ ਹੈ ਵੀ ਤੁਹਾਨੂੰ ਪਤਾ ਲੱਗ ਜੂ ਵੀ ਫਲਾਨੇ ਕੋਲੇ ਇਸ ਭਾਅ ਤੇ ਆਹ ਮਟੀਰੀਅਲ ਮਿਲ ਰਿਹਾ, ਉਹ ਲੈਣਾ। ਅੱਛਾ, ਕੀੜੇ ਮਾਰ ਦਵਾਈਆਂ, ਖਾਦਾਂ, ਬੀਜ, ਇਹ ਤਾਂ ਪਹਿਲਾਂ ਵੀ ਪਾਇਆ ਹੋਇਆ ਸੀ। ਹੁਣ ਇਸ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਜੋੜੀ ਗਈ ਹੈ, ਉਹ ਅਸੀਂ ਮਸ਼ੀਨਰੀ ਜੋੜੀ ਹੈ। ਮੰਨ ਲਓ ਤੁਸੀਂ ਕਿਤੇ ਕੋਈ ਝੋਨਾ ਲਾਉਣ ਬਾਰੇ ਮਸ਼ੀਨ ਲੈਣੀ ਹੈ, ਤੁਸੀਂ ਕੋਈ ਕਲਟੀਵੇਟਰ ਖਰੀਦਣੇ ਹੈ, ਤੁਸੀਂ ਕੋਈ ਨੈਪਸੈਕ ਸਪਰੇਅਰ ਖਰੀਦਣਾ ਹੈ, ਉਸ ਦੇ ਡੀਲਰਾਂ ਦੀ ਵੀ ਜਾਣਕਾਰੀ ਇਹਦੇ ਵਿੱਚ ਪਾਈ ਗਈ ਹੈ। ਜਦੋਂ ਤੁਸੀਂ ਕਿਤੇ ਵੀ ਬਾਜ਼ਾਰ ਦੇ ਵਿੱਚ ਜਾਣਾ ਹੈ, ਤੁਹਾਡੇ ਕੋਲ ਇਹ ਲਿਸਟ ਆ ਜਾਊਗੀ ਵੀ ਇਹਦੇ ਆਹ ਰਜਿਸਟਰਡ ਡੀਲਰ ਨੇ। ਉਸ ਦੇ ਨਾਲ ਸਭ ਤੋਂ ਵੱਡਾ ਫਾਇਦਾ ਸੁਖਵਿੰਦਰ ਜੀ ਇਹ ਹੋਣਾ ਵੀ ਜਿਹੜੇ ਕਿਸਾਨਾਂ ਨਾਲ ਠੱਗੀ ਵੱਜ ਜਾਂਦੀ ਸੀ, ਬੜੇ ਲੋਕ ਬੜੇ ਕਈ ਵਾਰੀ ਇਹ ਹੁੰਦਾ ਵੀ ਨਜਾਇਜ਼ ਤੌਰ ਤੇ ਰੱਖ ਕੇ ਬੈਠੇ ਹੁੰਦੇ ਆ, ਵੀਰ ਉੱਥੋਂ ਲੈ ਲੈਂਦੇ ਆ, ਜਦੋਂ ਉਹ ਲੈ ਕੇ ਆਉਂਦੇ ਆ ਫਿਰ ਉਹ ਮਾਲ ਨਕਲੀ ਨਿਕਲ ਜਾਂਦਾ, ਫਿਰ ਉਹ ਸਾਡੇ ਕੋਲੇ ਸ਼ਿਕਾਇਤਾਂ ਆਉਂਦੀਆਂ ਸਾਨੂੰ, ਜਦੋਂ ਨੂੰ ਅਸੀਂ ਪਹੁੰਚਦੇ ਉਦੋਂ ਤੱਕ ਉਹ ਆਪਦਾ ਸਮਾਨ ਚੱਕ ਕੇ ਭੱਜ ਚੁੱਕਿਆ ਹੁੰਦਾ। ਤੇ ਇਸ ਚੀਜ਼ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਤੁਹਾਡੇ ਨਾਲ ਠੱਗੀ ਨਹੀਂ ਵੱਜ ਸਕਦੀ। ਤੁਹਾਡੇ ਕੋਲੇ ਜੋ ਰਜਿਸਟਰਡ ਡੀਲਰ ਆ ਉਹ ਆ ਜਾਣਾ, ਤੁਸੀਂ ਉੱਥੋਂ ਆਪਦਾ ਜੋ ਖਾਦ ਖਰੀਦਣੀ ਹੈ, ਕੀੜੇਮਾਰ ਦਵਾਈਆਂ ਖਰੀਦਣੀਆਂ, ਜੋ ਬੀਜ ਖਰੀਦਣਾ, ਜੋ ਕੋਈ ਐਗਰੀਕਲਚਰ ਦਾ ਸੰਦ ਖਰੀਦਣਾ, ਉਹਦਾ ਸਾਰਿਆਂ ਦੀ ਤੁਹਾਡੇ ਕੋਲੇ ਲਿਸਟ ਆ ਜਾਣੀ ਹੈ। ਤੁਹਾਡੇ ਜਿਹੜੇ ਰਜਿਸਟਰਡ ਡੀਲਰ ਹੈ, ਤੁਸੀਂ ਉੱਥੋਂ ਜਾ ਕੇ ਇਹ ਚੀਜ਼ ਖਰੀਦ ਸਕਦੇ ਹੋ।
ਹੁਣ ਜਿਵੇਂ ਅਗਲਾ ਹੈਗਾ ਬਾਜ਼ਾਰ ਮੁੱਲ ਜੀ।
ਹਾਂਜੀ, ਬਾਜ਼ਾਰ ਮੁੱਲ ਦਾ ਸੁਖਵਿੰਦਰ ਜੀ ਸਭ ਤੋਂ ਮੇਰੇ ਖਿਆਲ 'ਚ ਫਾਇਦੇ ਵਾਲੀ ਗੱਲ ਇਹ ਹੈ, ਤੁਸੀਂ ਘਰੇ ਬੈਠੇ ਇਹ ਚੈੱਕ ਕਰ ਸਕਦੇ ਹੋ ਵੀ ਤੁਹਾਡੇ ਪੰਜਾਹ ਕਿਲੋਮੀਟਰ ਰੇਡੀਅਸ ਦੇ ਵਿੱਚ ਕਿਹੜੀ ਮੰਡੀ ਦੇ ਵਿੱਚ ਕੀ ਭਾਅ ਹੈ। ਇਸ ਦੇ ਨਾਲ ਕਿਸਾਨ ਵੀਰਾਂ ਨੂੰ, ਖਾਸ ਕਰਕੇ ਜਿਹੜੇ ਸਬਜ਼ੀਆਂ ਵਾਲੇ ਸੀ ਜਾਂ ਫਰੂਟਸ ਨਾਲ ਡੀਲਿੰਗ ਸੀ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ। ਉਹ ਰੋਜ਼ਾਨਾ ਜਦੋਂ ਕੋਈ ਟੋਕਰੀ ਲੈ ਕੇ ਜਾਂ ਕੋਈ ਟਰਾਲੀ ਲੈ ਕੇ ਜਾਂਦਾ ਸੀ, ਉਹ ਪਹਿਲਾਂ ਹੁਣ ਚੈੱਕ ਕਰ ਲੈਂਦਾ ਵੀ ਕਿਹੜੀ ਮੰਡੀ ਦੇ ਵਿੱਚ ਅੱਜ ਭਾਅ ਜ਼ਿਆਦੇ ਹੈ, ਉਹ ਉੱਥੇ ਲਿਜਾ ਕੇ ਉਹ ਵੇਚ ਦਿੰਦਾ। ਇਸ ਦੇ ਨਾਲ ਕਿਸਾਨ ਵੀਰਾਂ ਦਾ ਬਹੁਤ ਵੱਡਾ ਫਾਇਦਾ ਹੋਇਆ। ਜੇ ਇਹਦੇ ਨਾਲ ਤੁਸੀਂ ਕੋਈ ਭਾਰੀ ਜਿੰਸ ਹੈ, ਮੰਨ ਲਓ ਜਿਵੇਂ ਝੋਨਾ ਹੈ, ਕਣਕ ਹੈ, ਤੁਹਾਡੇ ਕੋਲੇ ਬਲਕ ਦੇ ਵਿੱਚ ਹੈ, ਦੋ ਸੌ ਕੁਇੰਟਲ ਹੈ, ਚਾਰ ਸੌ ਕੁਇੰਟਲ ਹੈ, ਤਾਂ ਉਹ ਉਹ ਵੀ ਤੁਸੀਂ ਪੰਜਾਹ ਕਿਲੋਮੀਟਰ ਤੋਂ ਵੱਧ ਦੀਆਂ ਮੰਡੀਆਂ ਬਾਰੇ ਵੀ ਜੇ ਕੋਈ ਸੂਚਨਾ ਲੈਣੀ ਹੈ ਤਾਂ ਉਹ ਤੁਹਾਨੂੰ ਮਿਲ ਜਾਂਦੀ ਹੈ, ਤੇ ਉਹਦੇ ਵਿੱਚ ਤੁਸੀਂ ਜਾ ਕੇ ਉੱਥੇ ਵੇਚ ਸਕਦੇ ਹੋ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਖੇਤੀਬਾੜੀ ਸਲਾਹਕਾਰ ਦਾ ਕਾਲਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ, ਚਾਹੇ ਕੋਈ ਮੌਸਮ ਨਾਲ ਹੈ, ਚਾਹੇ ਕੋਈ ਕੀਟ ਵਿਗਿਆਨ ਨਾਲ ਹੈ, ਚਾਹੇ ਕੋਈ ਪੈਥੋਲੋਜੀ ਨਾਲ ਹੈ, ਉਹਨਾਂ ਦੇ ਜੋ ਵੀ ਐਕਸਪਰਟ ਹਨ ਉਹਨਾਂ ਦੇ ਨੰਬਰ ਦਿੱਤੇ ਗਏ ਹਨ। ਤੁਹਾਨੂੰ ਕੋਈ ਮੁਸ਼ਕਲ ਆ ਰਹੀ ਹੈ, ਤੁਹਾਨੂੰ ਨਹੀਂ ਸਮਝ ਲੱਗ ਰਹੀ, ਤੁਹਾਨੂੰ ਐਪ ਦੇ ਵਿੱਚ ਜੋ ਅਸੀਂ ਫੋਟੋਆਂ ਪਾਈਆਂ, ਜੋ ਉਸ ਦਾ ਅਸੀਂ ਨਿਵਾਰਨ ਪਾਇਆ, ਉਹਦੀ ਨਹੀਂ ਸਮਝ ਲੱਗ ਰਹੀ, ਤਾਂ ਉਹਦੇ ਵਿੱਚ ਤੁਹਾਨੂੰ ਫਾਰਮਰ ਦਾ ਜੋ ਖੇਤੀਬਾੜੀ ਨਾਲ ਸੰਬੰਧਿਤ ਸਾਇੰਟਿਸਟ ਆ ਉਹਦਾ ਨੰਬਰ ਦਿੱਤਾ ਗਿਆ। ਤੁਸੀਂ ਉਸ ਨੂੰ ਤੁਰੰਤ ਫੋਨ ਕਰਕੇ ਉਸ ਤੋਂ ਪੁੱਛ ਸਕਦੇ ਆ ਵੀ ਆਹ ਸਾਡੇ ਜਿਹੜੀ ਬਿਮਾਰੀ ਪੈ ਗਈ ਹੈ, ਇਹਦਾ ਸਾਨੂੰ ਇਲਾਜ ਦੱਸੋ ਜੀ, ਕੀ ਕਰਨਾ ਹੈ। ਉਹ ਤੁਹਾਨੂੰ ਤੁਰੰਤ ਸਲਾਹ ਦੇਣਗੇ। ਵੈਸੇ ਇਹਦੇ ਵਿੱਚ ਇੱਕ ਅਸੀਂ ਪੌਦ ਸੁਰੱਖਿਆ ਦਾ ਪਾਇਆ ਹੈ। ਪੌਦ ਸੁਰੱਖਿਆ ਦਾ ਕੀ ਹੈ ਵੀ ਮੰਨ ਲਓ ਕੋਈ ਵੀ ਫਸਲ ਜਿਹੜੀ ਲੱਗੀ ਵੀ ਹੈ ਤੁਹਾਡੇ ਇਲਾਕੇ ਦੇ ਵਿੱਚ, ਝੋਨਾ ਲੱਗਿਆ ਹੋਇਆ ਤੁਹਾਡੇ ਨਰਮੇ ਏਰੀਆ ਦੇ ਵਿੱਚ ਨਰਮਾ ਲੱਗਿਆ ਹੋਇਆ, ਤੁਹਾਡੇ ਇਲਾਕੇ ਦੇ ਵਿੱਚ ਮੱਕੀ ਲੱਗੀ ਹੋਈ ਹੈ, ਉਹ ਕ੍ਰੌਪ ਵਾਈਜ਼ ਅਸੀਂ ਉਸ ਦਾ ਅਪਡੇਟ ਕਰਦੇ ਰਹਿੰਦੇ ਹਾਂ। ਮੰਨ ਲਓ ਕੋਈ ਨਰਮੇ ਨੂੰ ਸੁੰਡੀ ਪੈ ਰਹੀ ਹੈ, ਨਰਮੇ ਨੂੰ ਵਾਈਟ ਫਲਾਈ ਪੈ ਰਹੀ ਹੈ, ਉਸ ਦੀਆਂ ਅਸੀਂ ਤੁਰੰਤ ਜਿਹੜੀਆਂ ਫੋਟੋਆਂ ਉਹ ਉਹਦੇ ਵਿੱਚ ਪਾਈਆਂ ਵੀਆਂ ਤਾਂ ਕਿ ਕਿਸਾਨ ਵੀਰਾਂ ਨੂੰ ਉਸ ਦੇ ਬਾਰੇ, ਉਸ ਇਨਸੈਕਟ ਬਾਰੇ, ਉਸ ਬਿਮਾਰੀ ਬਾਰੇ ਉਹਦੀ ਪਛਾਣ ਆ ਸਕੇ ਤੇ ਉਸ ਦਾ ਜੋ ਕੰਟਰੋਲ ਲਈ ਤੁਸੀਂ ਸਪਰੇਅ ਕਰਨੀ ਹੈ ਉਹ ਵੀ ਉਹਦੇ ਨਾਲ ਹੀ ਪਾਈ ਗਈ ਹੈ, ਤਾਂ ਕਿ ਕਿਸਾਨ ਨੂੰ ਫੋਟੋ ਵੀ ਦਿਸ ਜਾਵੇ, ਉਹਨੂੰ ਉਹ ਫੋਟੋ ਵੇਖ ਕੇ ਆਪਦੇ ਪੱਤੇ ਦਾ ਜੇ ਕੋਈ ਲੱਛਣ ਹੈ ਜਾਂ ਕੋਈ ਤਣੇ ਦਾ ਲੱਛਣ ਹੈ ਜਾਂ ਪੂਰੇ ਬੂਟੇ ਦਾ ਲੱਛਣ ਹੈ, ਉਹ ਉਹਦੇ ਨਾਲ ਮਿਲਾ ਕੇ ਪਤਾ ਲੱਗ ਜਾਊਗਾ ਵੀ ਇਹ ਮੇਰੇ ਬੂਟੇ ਨੂੰ ਆਹ ਬਿਮਾਰੀ ਪੈ ਗਈ ਤੇ ਇਸ ਦਾ ਮੈਂ ਆਹ ਕੰਟਰੋਲ ਕਰਨਾ। ਇਹ ਇਹ ਇੱਕ ਬਹੁਤ ਹੀ ਵੱਡੀ ਤੁਹਾਡੀ ਹੈਂਡਬੁੱਕ ਦੀ ਤਰ੍ਹਾਂ ਕੰਮ ਕਰਦੀ ਹੈ। ਤੁਸੀਂ ਆਪਦੀ ਫਸਲ ਨਾਲ ਮਿਲਾਨ ਕਰਕੇ ਤੁਸੀਂ ਆਪ ਆਪਣੇ ਤੌਰ ਤੇ ਵੀ ਉਸ ਦਾ ਜਿਹੜਾ ਇਲਾਜ ਕਰ ਸਕਦੇ ਹੋ। ਇਸ ਤੋਂ ਬਾਅਦ 'ਚ ਇੱਕ ਅਸੀਂ ਜਿਹੜੀ ਇਹਦੇ ਨਾਲ ਹੁਣ ਨਵੀਂ ਚੀਜ਼ ਜੁੜੀ ਆ, ਉਹ ਹੈ ਕਿਸਾਨ ਕਾਲ ਸੈਂਟਰ ਦੀ ਡਾਇਰੈਕਟ ਤੁਸੀਂ ਕਾਲ ਕਰਨਾ। ਕਿਸਾਨ ਕਾਲ ਸੈਂਟਰ ਜਿਹੜਾ ਸੀ ਉਹ ਸਾਡੇ ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਚੱਲਦੇ ਰਹਿੰਦੇ ਆ। ਉਸ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਆ ਗਈ ਕਿਸੇ ਤਰ੍ਹਾਂ ਦੀ ਜਿਹੜੀ ਖੇਤੀਬਾੜੀ ਨਾਲ ਰਿਲੇਟਡ ਹੈ, ਤੁਹਾਨੂੰ ਉਹਦੀ ਨਹੀਂ ਸਮਝ ਲੱਗ ਰਹੀ, ਉਹ ਤੁਸੀਂ ਇਹਦੇ ਤੇ ਬਟਨ ਦੱਬਣਾ ਇਕੱਲਾ। ਬਟਨ ਦੱਬਦਿਆਂ ਸਾਰ ਹੀ ਤੁਹਾਡੀ ਜਿਹੜੀ ਕਾਲ ਹੈ ਉਹ ਕਿਸਾਨ ਕਾਲ ਸੈਂਟਰ ਤੇ ਚਲੀ ਜਾਣੀ ਹੈ। ਉੱਥੇ ਇੱਕ ਹੋਰ ਤੁਹਾਨੂੰ ਮੈਂ ਨਵੀਂ ਜਾਣਕਾਰੀ ਦੇਣੀ ਚਾਹੂੰਗਾ ਕਿਸਾਨ ਵੀਰਾਂ ਨੂੰ। ਮੰਨ ਲਓ ਉੱਥੇ ਸਾਡੀਆਂ ਵੀਹ ਲਾਈਨਾਂ, ਵੀਹ ਦੀਆਂ ਵੀਹ ਬਿਜ਼ੀ ਆ ਚੱਲ ਰਹੀਆਂ, ਉੱਥੇ ਤੁਹਾਡਾ ਨੰਬਰ ਚਲਿਆ ਜਾਊਗਾ, ਤੁਹਾਨੂੰ ਦੁਬਾਰੇ ਕਾਲ ਕਰਨ ਦੀ ਲੋੜ ਨਹੀਂਗੀ, ਤੁਹਾਡਾ ਉੱਥੇ ਨੰਬਰ ਚਲਿਆ ਜਾਊਗਾ। ਜਦੋਂ ਵੀ ਉੱਥੇ ਸਾਡਾ ਜਿਹੜੇ ਬੈਠੇ ਸਾਇੰਟਿਸਟ ਹੈ, ਜਿਹੜੇ ਉੱਥੇ ਜਾਣਕਾਰੀ ਦੇਣ ਲਈ ਮੇਰੇ ਵੀਰ ਬੈਠੇ ਆ, ਉਹਨਾਂ ਦਾ ਜਦੋਂ ਵੀ ਕੋਈ ਵੀ ਲਾਈਨ ਖਾਲੀ ਹੋਊਗੀ ਉਹ ਤੁਹਾਡੇ ਨੰਬਰ ਤੇ ਕਾਲ ਵਾਪਸ ਆ ਜਾਊਗੀ ਵੀ ਹਾਂਜੀ ਤੁਸੀਂ ਸਾਨੂੰ ਕਾਲ ਕੀਤਾ ਸੀਗਾ, ਤੁਹਾਡੀ ਕੀ ਤਕਲੀਫ ਸੀਗੀ ਜਾਂ ਕੀ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਤੁਹਾਨੂੰ ਆਪਣੇ ਆਪ ਹੀ ਦੱਸਣਗੇ। ਤੇ ਜੇ ਉਹ ਫਰੀ ਹੋਇਆ ਤਾਂ ਤੁਹਾਡੀ ਕਾਲ ਸਿੱਧੀ ਉੱਥੇ ਚਲੀ ਜਾਣੀ ਹੈ। ਤੁਸੀਂ ਆਪਦਾ ਜੋ ਕਿਸੇ ਬਿਮਾਰੀ ਬਾਰੇ ਪੁੱਛਣਾ ਚਾਹੁੰਦੇ ਹੋ, ਕਿਸੇ ਸਬਸਿਡੀ ਬਾਰੇ ਪੁੱਛਣਾ ਚਾਹੁੰਦੇ ਹੋ, ਉਸ ਦੇ ਲੈਣ ਦਾ ਤਰੀਕਾ ਪੁੱਛਣਾ ਚਾਹੁੰਦੇ ਹੋ, ਕਿਸੇ ਵੀ ਬਾਰੇ ਕੋਈ ਵੀ ਚੀਜ਼ ਪੁੱਛਣਾ ਚਾਹੁੰਦੇ ਹੋ, ਤਾਂ ਉਹ ਜਾਣਕਾਰੀ ਤੁਹਾਨੂੰ ਉੱਥੇ ਜਿਹੜੇ ਸਾਡੇ ਅੱਗੇ ਬੰਦੇ ਬੈਠੇ ਆ ਉਸ ਦੇ ਬਾਰੇ ਪੂਰੀ ਜਾਣਕਾਰੀ ਦੇਣਗੇ। ਇਹ ਇਹਦਾ ਮੇਨ ਮਕਸਦ ਇਹ ਹੈ ਵੀ ਮੰਨ ਲਓ ਆਪਾਂ ਐਪ ਤਾਂ ਬਣਾਤੀ, ਕੋਈ ਕਿਸਾਨ ਇਹੋ ਜਿਹਾ ਜਿਹੜਾ ਪੜ੍ਹਿਆ ਲਿਖਿਆ ਨਹੀਂ, ਉਹਨੂੰ ਪੜ੍ਹਨਾ ਨਹੀਂ ਆ ਰਿਹਾ ਵੀ ਕੀ ਕਰਨਾ, ਉਹ ਉਹਦਾ ਘਰ ਦਾ ਬੱਚਾ ਇੱਕ ਇਹ ਦੱਸ ਦੂਗਾ ਵੀ ਬਾਪੂ ਜੇ ਪ੍ਰੋਬਲਮ ਆਈ ਤਾਂ ਇਹਦੇ ਬਟਨ ਤੇ ਨੱਪ ਲਈ, ਉਹਨੇ ਉਹ ਬਟਨ ਨੱਪਣਾ, ਸਿੱਧੀ ਕਾਲ ਤੁਹਾਡੀ ਲੱਗ ਜਾਣੀ ਹੈ, ਤੁਸੀਂ ਕੰਨ ਨੂੰ ਫੋਨ ਲਾਉਣਾ, ਉਹਨੂੰ ਆਪਦੀ ਮੁਸ਼ਕਲ ਦੱਸਣੀ ਹੈ, ਉਹਨਾਂ ਨੇ ਤੁਹਾਨੂੰ ਉਹਦਾ ਜਵਾਬ ਦੱਸ ਦੇਣਾ। ਇਸ ਲਈ ਇਹ ਹਰ ਪੱਖੋਂ ਕਿਸਾਨ ਵੀਰਾਂ ਲਈ ਕਿਸੇ ਵੀ ਜੇ ਕੋਈ ਮੁਸ਼ਕਲ ਆਉਂਦੀ ਹੈ ਉਹਦਾ ਨਿਵਾਰਨ ਕਰਨ ਲਈ ਬਣਾਈ ਗਈ ਹੈ ਤੇ ਮੇਰੇ ਖਿਆਲ 'ਚ ਕਿਸਾਨ ਵੀਰਾਂ ਨੂੰ ਸਭ ਤੋਂ ਵੱਧ ਇਹ ਲਾਹੇਵੰਦ ਹੋਊਗੀ। ਇਸ ਲਈ ਸੁਖਵਿੰਦਰ ਜੀ, ਅਸੀਂ ਇਹ ਚਾਹੁੰਦੇ ਹਾਂ ਵੀ ਹਰੇਕ ਕਿਸਾਨ ਵੀਰ ਇਹ ਐਪ ਨੂੰ ਡਾਊਨਲੋਡ ਕਰੇ ਤੇ ਇਸ ਤੋਂ ਵੱਧ ਤੋਂ ਵੱਧ ਲਾਹਾ ਲਵੇ।
ਤੇ ਇਹ ਸੀ ਆਪਣੇ ਡਾਕਟਰ ਸਾਹਿਬ ਜਿਨ੍ਹਾਂ ਨੇ ਚੰਗੀ ਤਰ੍ਹਾਂ ਸਮਝਾਇਆ ਕਿ ਜਿਹੜਾ ਐਪ ਦੇ ਕੀ ਫਾਇਦੇ ਨੇ, ਕਿਵੇਂ ਕਿਸਾਨ ਇਸ ਨੂੰ ਆਪਣੇ ਮੋਬਾਈਲ ਦੇ ਵਿੱਚ ਪਾ ਸਕਦਾ ਜਾਂ ਇੰਸਟਾਲ ਕਰ ਸਕਦਾ। ਤੇ ਦੂਜੀ ਗੱਲ ਇਹ ਹੈ ਕਿ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜਾ ਸਮਾਰਟਫੋਨ ਆ, ਤਕਰੀਬਨ ਹਰ ਘਰ ਦੇ ਵਿੱਚ ਹੈਗਾ ਆ। ਜੇ ਕਿਸਾਨ ਨੂੰ ਨਹੀਂ ਚਲਾਉਣਾ ਆਉਂਦਾ ਤਾਂ ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਚਲਾਉਣਾ ਆਉਂਦਾ ਆ। ਅੱਜ ਕੱਲ੍ਹ ਉਹੀ ਸਭ ਤੋਂ ਅੱਗੇ ਜਿਹਦੇ ਕੋਲ ਇਨਫੋਰਮੇਸ਼ਨ ਹੈਗੀ ਆ, ਜਾਣਕਾਰੀ ਹੈਗੀ ਆ। ਜਿਹਦੇ ਕੋਲ ਜਾਣਕਾਰੀ ਨਹੀਂ ਤਾਂ ਉਹ ਪਿਛੜ ਜਾਂਦਾ। ਤਾਂ ਇਸ ਹਿਸਾਬ ਨਾਲ ਇਹ ਜਿਹੜੀ ਐਪ ਬਣਾਈ ਹੈ, ਐਪ ਬਣੀ ਹੈ ਤੇ ਕਿਸਾਨਾਂ ਲਈ ਕਾਫੀ ਜਿਹੜਾ ਹੈ ਕਾਰਗਰ ਕਾਰਗਰ ਤੇ ਵਧੀਆ ਸਾਬਿਤ ਹੋਵੇਗੀ। Sukhwinder Singh, A B P Sanjha, Mohali.